ਹਰਪ੍ਰੀਤ।
ਹਾਂਜੀ।
ਕਮਾਲ ਹੀ ਹੋ ਗਈ ਹੈ, ਸਵੇਰੇ ਨਹਾ ਧੋ ਵੀ ਲਈ ਉੱਠ ਕੇ ਦਿਆਂ ਤਾਂ ਇਹ ਕੱਪੜੇ ਪੈਕ ਕਰੀ ਜਾਂਦੀ, ਕੋਈ ਪਾਣੀ ਨਹੀਂ, ਧਾਣੀ ਨਹੀਂ, ਕੋਈ ਚਾਹ ਨਹੀਂ।
ਉਹ ਨਾ ਭਾਬੀ, ਫੋਨ ਆ ਗਿਆ ਸੀਗਾ ਉਹਨਾਂ ਦਾ।
ਹਾਂ।
ਉਹਨਾਂ ਤੋਂ ਆਇਆ ਨਹੀਂ ਗਿਆ ਤੇ ਮੈਨੂੰ ਜਾਣਾ ਪਊਗਾ।
ਕੋਈ ਨਾ, ਫਿਰ ਹੱਥ ਨੇ ਵਗ ਜੀ, ਤੇਰੇ ਵੀਰਾ ਛੱਡਿਆ ਆਊਗਾ ਤੈਨੂੰ।
ਨਹੀਂ ਨਹੀਂ ਭਾਬੀ, ਮੈਂ ਇੱਥੇ ਰਹਿ ਕੇ ਕੀ ਕਰਨਾ?
ਕਿਉਂ ਲੈ, ਤੇਰਾ ਤੇਰਾ ਘਰ ਆ, ਇੱਥੇ ਜੰਮੀ ਪਲੀ ਆ, ਰਹਿ ਕੇ ਕਿਉਂ ਨਹੀਂ ਕੁਛ ਕਰਨਾ?
ਜੇ ਮੇਰਾ ਘਰ ਹੁੰਦਾ ਨਾ, ਮੈਨੂੰ ਸਾਰਿਆਂ ਨੇ ਐਂ ਨਹੀਂ ਬੋਲਣਾ ਸੀਗਾ। ਮੇਰੇ ਤਾਂ ਆਪਦੀ ਬਗਾਨਿਆਂ ਵਾਂਗੂ ਕਰੀ ਜਾਂਦੇ, ਜਿਵੇਂ ਮੈਂ ਕੋਈ ਬਗਾਨੀ ਹੋਵਾਂ, ਇਹਨਾਂ ਦੀ ਹੈ ਹੀ ਨਹੀਂ ਮੈਂ।
ਨਹੀਂ ਹਰਪ੍ਰੀਤ, ਤੂੰ ਗਲਤ ਸਮਝੀ ਜਾਂਦੀ ਆ ਘਰਦਿਆਂ ਨੂੰ, ਤੇਰਾ ਹੀ ਚੰਗਾ ਸੋਚਦੇ ਆ। ਜੇ ਤੈਨੂੰ ਗੁੱਸੇ 'ਚ ਕੁਛ ਕਹਿ ਵੀ ਦਿੱਤਾ ਤਾਂ ਤੇਰੇ ਕਰਕੇ ਹੀ ਕਿਹਾ, ਕਿਸੇ ਕਰਕੇ ਨਹੀਂ ਕਿਹਾ।
ਭਾਬੀ, ਮੈਨੂੰ ਗੁੱਸੇ 'ਚ ਕੁਝ ਮਰਜ਼ੀ ਬੋਲਣ, ਕੋਈ ਗੁੱਸਾ ਨਹੀਂ, ਪਰ ਜਦੋਂ ਲੋਕਾਂ ਪਿੱਛੇ ਲੱਗ ਕੇ ਬੋਲਦੇ ਆ, ਉਦੋਂ ਗੁੱਸਾ ਨਹੀਂ ਲੱਗਦਾ? ਤੁਸੀਂ ਦੱਸੋ।
ਗੁੱਸਾ ਤਾਂ ਲੱਗਦਾ, ਪਰ ਤੈਨੂੰ ਤੇਰੇ ਵੀਰ ਦਾ ਸੁਭਾਅ ਪਤਾ ਹੀ ਆ, ਮਾੜੀ ਜੀ ਗੱਲ ਨਹੀਂ ਖਵਾਉਂਦਾ ਬਾਹਰੋਂ। ਹੁਣ ਤੂੰ ਦੇਖ ਲੈ, ਜਿੱਦੇ ਮੈਂ ਪੇਕੇ ਗਈ ਸੀ, ਬਾਹਰੋਂ ਕਿਸੇ ਨੇ ਕਹਿਤਾ ਵੀ ਰੁੱਸ ਕੇ ਗਈ ਹੋਈ ਆ, ਕਾਹ ਤੋਂ ਨਹੀਂ ਆਈ। ਮੈਂ ਹਜੇ ਆ ਕੇ ਨਹੀਂ ਬੈਠੀ ਤੇ ਮੇਰੇ ਨਾਲ ਲੜ ਪਿਆ, ਕਹਿੰਦਾ ਹਾਂ ਹਾਂ ਤੂੰ ਉੱਥੇ ਜਾ ਕੇ ਹੀ ਬੈਠ ਗਈ। ਉਹ ਤਾਂ ਮੇਰੇ ਨਾਲ ਲੜ ਪਿਆ ਸੀ, ਮੈਨੂੰ ਇੰਨਾ ਪੁੱਠਾ ਸਿੱਧਾ ਬੋਲਿਆ। ਉਹ ਤੈਨੂੰ ਪਤਾ ਨਹੀਂ ਗੱਲ ਖਵਾਉਂਦਾ, ਉਹਨੂੰ ਮਾੜੀ ਜਿਹੀ ਕੋਈ ਝੂਠ ਮਾਰ ਕੇ ਕਹਿ ਦੇ ਤਾਂ ਵੀ ਉਹਨੇ ਘਰੇ ਆ ਕੇ ਕਲੇਸ਼ ਪਾਉਣਾ ਹੀ ਪਾਉਣਾ, ਬਾਅਦ ਚ ਪਾਉਂਦੀ ਉਹੋ ਜਿਹਾ ਫੇਰ ਹੋ ਜੇ।
ਭਾਬੀ, ਇਹ ਨਹੀਂ ਹੁੰਦਾ ਕਿ ਪਹਿਲਾਂ ਬੋਲ ਪੋ ਫਿਰ ਉਹੋ ਜਿਹੇ ਹੋ ਜਾਓ। ਪਤਾ ਵੀਰੇ ਨੇ ਕਿੰਨਾ ਕੁਛ ਕਿਹਾ, ਮੈਂ ਦੇਖ ਲੈ ਵੀਰੇ ਦੇ ਕਹਿਣ ਤੇ ਵਿਆਹ ਤੱਕ ਕਰਵਾ ਲਿਆ। ਜਿਹੜਾ ਮੁੰਡਾ ਮੈਨੂੰ ਪਸੰਦ ਨਹੀਂ ਸੀ, ਉਹਨਾਂ ਦੇ ਘਰੇ ਮੈਂ ਰਹੀ ਜਾਂਦੀ ਆ। ਹੁਣ ਕੋਈ ਲਾਂਭਾ ਨਹੀਂ ਆਉਂਦਾ, ਫਿਰ ਵੀ ਮੈਨੂੰ ਉਹੀ ਗੱਲਾਂ ਸੁਣਨ ਨੂੰ ਮਿਲਦੀਆਂ। ਹੋਰ ਕੀ ਕਰਾਂ ਭਾਬੀ ਮੈਂ, ਤੂੰ ਦੱਸ ਦੇ।
ਮੈਂ ਮੰਨਦੀ ਹਾਂ ਹਰਪ੍ਰੀਤ ਵੀ ਕਿਤੇ ਨਾ ਕਿਤੇ ਤਾਂ ਅਸੀਂ ਤੈਨੂੰ ਗਲਤੀ ਬੋਲਿਆ, ਭਾਵੇਂ ਦੀ ਗੁੱਸੇ 'ਚ ਹੀ ਬੋਲਿਆ ਗਿਆ। ਚੱਲ ਕੋਈ ਨਾ, ਸਾਨੂੰ ਮਾਫ ਕਰ ਦੇ। ਲੈ ਤੂੰ ਵੀ ਸਾਨੂੰ ਕਿੰਨਾ ਕੁਝ ਕਹਿੰਦੀ ਸੀ ਕੁਆਰੀ ਹੋਈ ਹੈ। ਮੈਂ ਕਦੇ ਗੁੱਸਾ ਕੀਤਾ ਜਾਂ ਮੰਮੀ ਨੇ ਕਦੇ ਗੁੱਸਾ ਕੀਤਾ? ਘਰ 'ਚ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਐਵੇਂ ਦਿਲ ਤੇ ਨਹੀਂ ਲਾਈਦਾ। ਨਾਲ ਜਿੱਥੇ ਮਾਂ ਪਿਓ ਖੜ ਜੂਗਾ, ਦੱਸ ਕੋਈ ਹੋਰ ਖੜ ਜੂਗਾ ਤੇਰੇ ਨਾਲ?
ਨਹੀਂ ਖੜਦਾ ਭਾਬੀ, ਮਾਂ ਪਿਓ ਹੀ ਖੜਨਗੇ ਜਿੱਥੇ ਵੀ ਖੜਨਗੇ, ਪਰ ਇਹ ਨਹੀਂ ਹੁੰਦਾ ਨਾ, ਮੰਮੀ ਵੀ ਮੈਨੂੰ ਉੱਥੋਂ ਝੂਠ ਮਾਰ ਕੇ ਲਿਆਈ ਨਾ। ਹੁਣ ਮੈਂ ਉਹਨਾਂ ਨੂੰ ਜਾ ਕੇ ਕੀ ਕਵਾਂ? ਚਲ ਇਹ ਤਾਂ ਸ਼ੁਕਰ ਆ ਵੀ ਜੱਸ ਇੱਥੇ ਆਇਆ ਨਹੀਂਗਾ, ਜੇ ਆ ਜਾਂਦਾ ਫੇਰ?
ਚੱਲ ਕੋਈ ਨਾ, ਫਿਰ ਤੇਰੀ ਬੇਇੱਜ਼ਤੀ ਥੋੜਾ ਕਰਾਉਂਦੇ ਸੀ, ਮੰਮੀ ਆਪੇ ਗੱਲ ਸੰਭਾਲ ਲੈਂਦੀ। ਨਾਲ ਤੈਨੂੰ ਮੰਮੀ ਉੱਥੇ ਐਂ ਕਹਿ ਕੇ ਲਿਆਈ ਆ ਵੀ ਅਸੀਂ ਪਹਿਲਾ ਵਰਤ ਕੁੜੀ ਦਾ ਉੱਥੇ ਰਖਾਉਣੇ ਆ, ਇਹ ਚ ਗਲਤ ਕੀ ਕਹਿਤਾ ਮੰਮੀ ਨੇ? ਹੈ ਤੈਨੂੰ ਵੀ ਪਤਾ ਪਹਿਲਾ ਵਰਤ ਤਾਂ ਕੁੜੀਆਂ ਦਾ ਪੇਕੇ ਹੀ ਹੁੰਦਾ ਹੈ।
ਉਹ ਤਾਂ ਹੁੰਦਾ ਹੈ, ਪਰ ਝੂਠ ਮਾਰ ਕੇ ਤਾਂ ਲਿਆਉਣਾ। ਜੇ ਕੋਈ ਗੱਲ ਸੀ ਮੈਨੂੰ ਉੱਥੇ ਦੱਸ ਦਿੰਦੀ, ਉੱਥੇ ਦੱਸ ਕੇ ਲਿਆਉਣਾ ਸੀਗਾ ਇੱਥੇ।
ਜੇ ਉੱਥੇ ਦੱਸ ਦਿੰਦੀ, ਮੈਨੂੰ ਤੇਰਾ ਸੁਭਾਅ ਵੀ ਪਤਾ, ਗੁੱਸੇ 'ਚ ਤੇਰੇ ਤੋਂ ਵੀ ਕੁਝ ਬੋਲਿਆ ਜਾਣਾ ਸੀਗਾ ਹੈ, ਤੇ ਤੇਰੇ ਸੱਸ ਸੁਣਦੀ ਨਾ, ਫਿਰ ਉੱਥੇ ਹੋਰ ਕਲੇਸ਼ ਖੜਾ ਹੋ ਜਾਂਦਾ। ਮੰਮੀ ਨੇ ਤਾਂ ਸਿਆਣਪ ਵਰਤੀ ਆ, ਇਹਨਾਂ ਗੱਲਾਂ ਦਾ ਗੁੱਸਾ ਤੂੰ ਨਾ ਕਰ। ਨਾਲੇ ਮੇਰੀ ਗੱਲ ਸੁਣਾ, ਅਸੀਂ ਇੰਨੀ ਜਲਦੀ ਤੈਨੂੰ ਨਹੀਂ ਭੇਜ ਦੇਗੇ, ਕੋਈ ਗੱਲ ਨਹੀਂ, ਹੱਥ ਨੇ ਛੱਡਿਆ ਹੋਊਗਾ ਤੇਰਾ ਵੀਰਾ ਤੈਨੂੰ।
ਨਹੀਂ ਨਹੀਂ, ਕੋਈ ਨਾ ਭਾਬੀ, ਮੰਮੀ ਵੀ ਉੱਧਰ ਕੱਲੀ ਆ, ਜਾਣੇ ਹੱਥ ਨੇ ਵੀ ਜਾਣਾ ਤੇ ਹੁਣ ਵੀ ਜਾਣਾ, ਜਾਣਾ ਤਾਂ ਪਊਗਾ ਹੀ। ਬਾਕੀ ਇੱਕ ਗੱਲ ਆ ਭਾਬੀ, ਮੈਂ ਹੁਣ ਨਹੀਂ ਆਉਂਦੀ ਇੱਥੇ।
ਕਿਉਂ?
ਕਿਉਂ ਨਹੀਂ ਆਉਂਦੀ ਇੱਥੇ ਤੂੰ?
ਨਹੀਂ ਭਾਬੀ, ਜੇ ਚੱਜ ਨਾਲ ਬੁਲਾਉਣਾ ਹੀ ਨਹੀਂ, ਜੇ ਆਈ ਤੋਂ ਵੀ ਕੀ ਕੁਛ ਬੋਲਦੇ ਆ ਹਨਾ, ਫਿਰ ਕੀ ਫਾਇਦਾ? ਫਿਰ ਤਾਂ ਮੈਂ ਉੱਥੇ ਬੈਠੀ ਠੀਕ ਹੈ, ਫਿਰ ਤਾਂ ਫੋਨ ਤੇ ਗੱਲ ਕਰ ਲਿਆ ਕਰੂੰਗੀ ਬਸ।
ਨਹੀਂ। ਨਹੀਂ ਨਹੀਂ ਹਰਪ੍ਰੀਤ, ਤੂੰ ਐਵੇਂ ਨਾ ਬੋਲ ਹੈ। ਤੂੰ ਇਸ ਘਰ ਦੀ ਕੱਲੀ ਕੱਲੀ ਧੀ ਆ, ਜੇ ਤੂੰ ਨਾ ਇੱਥੇ ਆਇਆ ਜਾਇਆ ਕਰੇਂਗੀ, ਨਾਲ ਤੇਰੇ ਸਹੁਰੇ ਕੀ ਕਹਿਣਗੇ ਵੀ ਜਾਂਦੀ ਕਿਉਂ ਨਹੀਂ ਹੈ?
ਜਦੋਂ ਜਦੋਂ
ਗਲਤ ਗੱਲਾਂ ਜਾਂਦੀਆਂ ਨੇ। ਨਾਲੇ ਸਾਡਾ ਕਿਵੇਂ ਜੀ ਲੱਗਿਆ ਕਰੂ ਤੇਰੇ ਬਿਨਾਂ, ਜੇ ਤੂੰ ਇੱਥੇ ਗੇੜਾ ਹੀ ਨਾ ਮਾਰਿਆ ਕਰੇਂਗੀ?
ਇੱਥੇ ਹੋਈ ਵੀ ਨਾ ਨਾ ਹੋਇਆ ਵਰਗੀ ਆ ਭਾਬੀ ਮੈਂ।
ਚਲ ਕੋਈ ਨਾ, ਤੇਰੇ ਵੀਰੇ ਨੂੰ ਗੁੱਸਾ ਸੀਗਾ, ਉਹ ਤੇਰੇ ਨਾਲ ਵਧੀਆ ਗੱਲ ਕਰ ਲਈ ਨਾ ਹਨਾ। ਹੁਣ ਤੂੰ ਵੇਖ ਲਈ, ਤੇਰਾ ਵੀਰਾ ਤੇਰੇ ਨਾਲ ਵਧੀਆ ਰਹੂਗਾ। ਹੁਣ ਨੀ ਇਹ ਮੁੜ ਕੇ ਇਹੋ ਜਿਹੀ ਕੋਈ ਗੱਲ ਕਰਦਾ। ਮੈਂ ਤੇਰੇ ਵਾਸਤੇ ਕੁਝ ਬਣਾ ਕੇ ਲਿਆਉਣੀ ਆ, ਇੰਨੀ ਛੇਤੀ ਨਹੀਂ ਜਾਣਾ, ਚੰਗਾ?
ਕੋਈ ਨੀ ਭਾਬੀ। ਠੀਕ ਹੈ। ਲੈ, ਭਾਬੀ ਤਾਂ ਮੇਰੇ ਗੱਲਾਂ 'ਚ ਆ ਗਈ। ਹਾਂ, ਕਿਤੇ ਨਾ ਕਿਤੇ ਵੀਰਾ ਵੀ ਮੇਰੇ ਗੱਲਾਂ 'ਚ ਆ ਹੀ ਗਿਆ। ਹਰਪ੍ਰੀਤ, ਆਈਂ ਭੋਲਾ ਜਿਹਾ ਮੂੰਹ ਬਣਾ ਕੇ ਨਾ ਵੀਰੇ ਨੂੰ ਆਪਦੇ ਪਿੱਛੇ ਲਾ ਲਾ, ਤੇ ਜਿਹੜੇ ਲੋਕ ਗੱਲਾਂ ਕਰਦੇ ਆ ਨਾ, ਉਹਨਾਂ ਦੀਆਂ ਗੱਲਾਂ 'ਚ ਨਾ ਆਵੇ ਵੀਰਾ।
ਮੰਮੀ।
ਹਾਂ।
ਆਹ ਤੂੰ ਮੈਨੂੰ ਫੜਾ, ਇਹ ਤਾਂ ਮੈਂ ਆਪੇ ਕਰ ਲੂੰਗੀ, ਜਾਂ ਤੂੰ ਹਰਪ੍ਰੀਤ ਕੋਲ ਜਾ ਕੇ ਆ।
ਹਾਂ, ਕਿਉਂ, ਕੀ ਗੱਲ ਹੋ ਗਈ?
ਰੋਈ ਜਾਂਦੀ ਸੀਗੀ।
ਰੋਈ ਜਾਂਦੀ ਸੀ?
ਤੇ ਹੋਰ, ਕਹਿੰਦੀ ਉਹ ਤਾਂ ਜਦ ਤਿਆਰ ਵੀ ਹੋਈ ਬੈਠੀ ਆ ਉਹ ਤਾਂ ਜਾਣ ਲਈ, ਕਹਿੰਦੀ ਮੈਂ ਤਾਂ ਜਾਣਾ ਬਸ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਇਹ ਤਾਂ ਰੋਟੀ ਬਣਾਉਣ ਆਈ ਅਸੀਂ ਹੈਂ, ਰੋਟੀ ਰੂਟੀ ਖਾ ਕੇ ਫੇਰ ਜਾਈ।
ਹਾਂ,
ਕਿ ਨਹੀਂ, ਮੈਂ ਤਾਂ ਬਸ ਹੁਣ ਜਾਣਾ ਹੀ ਜਾਣਾ।
ਲਾਡੀ ਨੇ ਕੁਛ ਕਹਿਤਾ ਉਹਨਾਂ ਨੇ, ਮੈਂ ਸਮਝਾਇਆ ਵੀ ਪੁੱਤ ਕੋਈ ਨਾ, ਤੂੰ ਕੁਛ ਕਹੀ ਨਾ, ਤੂੰ ਪਿਆਰ ਨਾਲ ਗੱਲ ਕਰ ਲਈ।
ਮੰਮੀ, ਆਪਣੀ ਵੀ ਗਲਤੀ ਰਹਿ ਗਈ।
ਹਾਂ,
ਤੂੰ ਵੀ ਤਾਂ ਕਿੰਨਾ ਕੁਛ ਕਹਿਤਾ ਸੀ ਉਦੋਂ ਗੁੱਸੇ 'ਚ, ਮੈਂ ਵੀ ਉਹਨੂੰ ਕਹਿਤਾ। ਆਪਾਂ ਵੀ ਲੋਕਾਂ ਦੇ ਮਗਰ ਲੱਗ ਕੇ ਐਵੇਂ ਬੋਲਣ ਲੱਗ ਜਾਂਦੇ ਹਾਂ, ਪਰ ਸੱਚ ਆਪਾਂ ਤਾਂ ਕਾਹਤੋਂ ਲੱਗਦੇ ਹਾਂ ਲੋਕਾਂ ਮਗਰ? ਇਹ ਲੱਗਦਾ ਇਹ ਘਰੇ ਕਲੇਸ਼ ਪਾਉਂਦਾ ਆ ਕੇ।
ਓਹੋ ਪੁੱਤ, ਜਦੋਂ ਇਹਨੂੰ ਲੋਕ ਵੀ ਹਟਦੇ ਨਹੀਂ, ਐਡੇ ਬਹਿਬਤੇ ਲੋਕ ਆ, ਉਂਗਲਾਂ ਲਾਉਣੋਂ ਹਟਦੇ ਨਹੀਂ, ਆਪਦੇ ਘਰੇ ਵੇਖਦੇ ਨਹੀਂ ਕੀ ਪਤਾ ਕੋਈ ਗੱਲ ਹੈਗੀ ਐ ਕਿ ਨਾ ਹੈਗੀ ਐ, ਚੱਕ ਕੇ ਗੱਲ ਇਹਦੇ ਕੰਨਾਂ 'ਚ ਪਰੋ ਦਿੰਦੇ ਆ। ਇਹ ਆ ਕੇ ਤੈਨੂੰ ਪਤਾ ਘਰੇ ਕਲੇਸ਼ ਪਾਉਂਦਾ ਹੈ। ਹਾਂ
ਹੁਣ ਐ ਨਹੀਂ ਪਤਾ ਆਪਾਂ ਨੂੰ ਤਾਂ ਕੀ ਕਿਹਾ ਕੀ ਨਹੀਂ ਕਿਹਾ। ਮੈਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਸੀ ਵੀ ਤੁਸੀਂ ਕੁੜੀ ਨੂੰ ਕੀ ਕਿਹਾ, ਵੀ ਤੁਸੀਂ ਪਿਆਰ ਨਾਲ ਗੱਲ ਕੀਤੀ ਆ।
ਹਾਂ, ਨਾ ਤੂੰ ਹਰਪ੍ਰੀਤ ਨੂੰ ਪੁੱਛਿਆ?
ਕਹਿੰਦਾ ਤੂੰ ਕੀ ਲੈਣਾ? ਮੈਨੂੰ ਕਹਿੰਦਾ ਉਹ ਕਿਹੜਾ ਕੁਛ ਦੱਸਦੀ ਆ, ਉਹ ਤਾਂ ਆਪ ਚੁੱਪ ਵੱਟੀ ਬੈਠੀ ਆ, ਐ ਜਮੀ ਮੂੰਹ ਉਤਰਿਆ ਪਿਆ। ਅੱਗੋਂ ਪਤਾ ਮੈਨੂੰ ਕੀ ਕਹਿੰਦੀ? ਮੈਂ ਤਾਂ ਆਉਂਦੀ ਨਹੀਂ ਕਹਿੰਦੀ ਤੂੰ ਮੁੜ ਕੇ ਇੱਥੇ। ਕਹਿੰਦੀ ਤੁਸੀਂ ਮੇਰੇ ਆਏ ਨਾਲ ਤਾਂ ਇਹੋ ਜਿਹਾ ਕੁਛ ਕਰਦੇ ਹੋ। ਕਹਿੰਦੀ ਆਈ ਨਾ ਆਈ ਦਾ ਕੀ ਕਹਿੰਦੀ ਫਰਕ ਆ।
ਕੋਈ ਨਾ ਕਹ ਮੈਂ ਨਹੀਂ ਫਰਕ ਰੱਖਦੀ, ਮਾਂ ਨਹੀਂ ਫਰਕ ਰੱਖਦੀ, ਕਹਿ ਅਸੀਂ ਤਾਂ ਨਹੀਂ ਫਰਕ ਰੱਖਦੀਆਂ ਤੇਰੇ ਨਾਲ, ਪੇਕੇ ਤੋਂ ਟੁੱਟਿਆ ਥੋੜਾ ਜਾਂਦਾ, ਕਹਿ ਆਉਂਦੀ ਕਿਵੇਂ ਨਹੀਂ ਕਹਿ ਤੂੰ।
ਮੈਂ ਕਿਹਾ ਸੀ, ਮੈਂ ਤਾਂ ਐਂ ਵੀ ਕਿਹਾ ਸੀ, ਮੈਂ ਕਿਹਾ ਜੇ ਤੂੰ ਇੱਥੇ ਆਇਆ ਜਾਇਆ ਨਾ ਕਰੇਂਗੀ ਹੈ, ਤੇਰੇ ਸਹੁਰੇ ਕੀ ਆਖਣਗੇ, ਕਿਉਂ ਨਹੀਂ ਜਾਂਦੀ, ਕੀ ਗੱਲ ਹੋ ਗਈ ਹੈ?
ਹਾਂ ਹਾਂ,
ਮੈਂ ਕਿਹਾ ਐਂ ਚੰਗਾ ਨਹੀਂ ਲੱਗਦਾ। ਮੈਂ ਕਿਹਾ ਕੁਛ ਸੌ ਕੁਛ ਸੋਚਣਾ ਪੈਂਦਾ। ਮੈਂ ਕਿਹਾ ਚੱਲ ਜੇ ਗੁੱਸੇ 'ਚ ਮਾਂ ਪਿਓ ਨੇ ਕੁਛ ਕਹਿ ਵੀ ਦਿੱਤਾ ਤੇ ਤੂੰ ਵੀ ਤਾਂ ਸਾਨੂੰ ਕੁਆਰੀ ਹੋਈ ਕਿੰਨਾ ਕੁਛ ਕਹਿ ਦਿੰਦੀ ਸੀ। ਮੈਂ ਕਿਹਾ ਐਂ ਕੀ ਹੁੰਦਾ?
ਹਾਂ,
ਮੈਂ ਕਿਹਾ ਕੋਈ ਗੱਲ ਕਹਿਣ ਵਾਲੀ ਹੁੰਦੀ ਹੈ, ਕਹੀ ਵੀ ਜਾਂਦੀ ਹੁੰਦੀ ਹੈ। ਮੈਂ ਕਿਹਾ ਤੇਰੇ ਚੰਗੇ ਵਾਸਤੇ ਹੀ ਆਣੇ ਆ। ਕਹਿੰਦੀ ਇਹ 'ਚ ਕੀ ਚੰਗਾ? ਕਹਿੰਦੀ ਹਾਂ, ਕਹਿੰਦੀ ਜੇ ਮੇਰੀ ਕੋਈ ਗਲਤੀ ਹੁੰਦੀ, ਮੇਰਾ ਕੋਈ ਲਾਂਭਾ ਆਉਂਦਾ, ਫਿਰ ਤਾਂ ਤੁਸੀਂ ਮੈਨੂੰ ਕਹਿੰਦੇ। ਕਹਿੰਦੀ ਕੋਈ ਲਾਂਭਾ ਆਇਆ ਕਹਿੰਦੀ ਸਹੁਰਿਓ ਮੇਰਾ? ਫਿਰ ਤੁਸੀਂ ਕਹਿੰਦੀ ਇੰਨਾ ਕੁਛ ਕਹਿੰਦੀ ਝੂਠ ਮਾਰ ਕੇ ਮੰਮੀ ਮੈਨੂੰ ਲੈ ਕੇ ਆਈ, ਕਹਿੰਦੀ ਤੇ ਆਉਂਦੀ ਨਾ ਕਹਿੰਦੀ ਤੁਸੀਂ ਮੇਰੇ ਨਾਲ ਇੰਨਾ ਕੁਛ ਕੀਤਾ।
ਗੱਲ ਤਾਂ ਓਹੋ, ਝੂਠ ਮਾਰ ਕੇ ਹੁਣ ਜੇ ਉੱਥੇ ਜਾ ਕੇ ਕਹਿ ਜਲੂਸ ਕੱਢਦਾ ਇਹ ਵੀ ਚੱਲ ਇਹ ਤਾਂ ਆਪਦੇ ਘਰੇ ਆ, ਚੱਲ ਕੋਈ ਪਤਾ ਨਹੀਂ ਲੱਗਦਾ ਉਹਨਾਂ ਨੂੰ। ਹੈਂ।
ਤੈਨੂੰ ਪਤਾ ਦੋਨੇ ਭੈਣ ਭਰਾ ਇੱਕੋ ਜਿਹੇ ਤਾਂ ਹੈਗੇ ਆ, ਨਾ ਤਾਂ ਲਾਡੀ ਸਮਝਦਾ ਤੇ ਨਾ ਹੀ ਇਹ ਸਮਝਦੀ ਹੈ ਕੋਈ ਗੱਲ। ਹੁਣ ਇਹਨੂੰ ਵੀ ਪਤਾ ਹੋਣਾ ਚਾਹੀਦਾ ਵੀ ਆਪਾਂ ਤਾਂ ਆਪ ਫਸੀਆਂ ਵਿੱਚ ਹੈ। ਹੁਣ ਜੇ ਲਾਡੀ ਦੀ ਨਹੀਂ ਸੁਣਦੀਆਂ ਤਾਂ ਮਾਰਦੀਆਂ, ਹੁਣ ਜੇ ਇਹਦੀ ਨਹੀਂ ਸੁਣਦੀਆਂ ਤਾਂ ਮਾਰਦੀਆਂ।
ਕੀ ਕਰੀਏ, ਹੁਣ ਕੀ ਕਹਿੰਦੀ, ਮੈਂ ਜਾਊਂਗੀ?
ਕਹਿੰਦੀ ਮੈਂ ਤਾਂ ਜਾਊਂਗੀ ਬਸ। ਮੈਂ ਉਹਨੂੰ ਕਿਹਾ ਸੀ ਮੈਂ ਤੂੰ ਹੱਥ ਨਹੀਂ ਵਗਦੀ।
ਹਾਂ।
ਕਹਿੰਦੀ ਨਹੀਂ ਬਸ, ਉਹ ਤਾਂ ਤਿਆਰ ਹੋਈ ਬੈਠੀ ਆ, ਕਹਿੰਦੀ ਮੈਂ ਤਾਂ ਜਾਣਾ ਬਸ, ਕੱਪੜੇ ਪੈਕ ਕਰੀ ਜਾਂਦੀ ਆ।
ਉਹਨੂੰ ਕਹਿ ਮੰਮੀ ਛੱਡ ਆਊਗੀ ਤੈਨੂੰ, ਕਿਸੇ ਢੰਗ ਨਾਲ ਛੱਡ ਕੇ ਆਵਾਂਗੇ, ਆਪਦੀ ਆਪਾਂ ਐਂ ਕਿਵੇਂ ਵਗ ਜੂਗੀ, ਅਗਲੇ ਕਹਿਣਗੇ ਪਤਾ ਨਹੀਂ ਕੀ ਗੱਲ ਹੈ।
ਕਹੀ ਜਾਂਦੀ ਆ ਮੈਂ, ਤਾਂ ਹੀ ਤੈਨੂੰ ਕਹਿਨੀ ਆ, ਮੈਂ ਨਾਲ ਤਾਂ ਰੋਟੀ ਬਣਾਉਣੀ ਆ ਉਹਦੇ ਵਾਸਤੇ, ਤੇ ਤੂੰ ਜਾ ਕੇ ਉਹਦੇ ਨਾਲ ਗੱਲ ਕਰ, ਤੂੰ ਮਾੜਾ ਮੋਟਾ ਸਮਝਾ, ਤੇਰੀ ਕਹੀ ਗੱਲ ਹੋਰ ਹੁੰਦੀ ਆ ਨਾਲ ਮੇਰੀ ਗੱਲ ਕਹੀ ਹੋਰ।
ਚਲ ਮੈਂ ਕਰਦੀ ਆ ਗੱਲ। ਸੱਚੀ ਆ ਮੁੰਡਾ ਤਾਂ ਟਿਕਦੇ ਨਾਲੇ ਇੰਨਾ ਸਮਝਾਇਆ ਵੀ ਭਾਈ ਤੂੰ ਲੋਕਾਂ ਪਿੱਛੇ ਨਾ ਲੱਗ, ਨਾ ਲੱਗ, ਤੂੰ ਆਪਦੇ ਘਰ ਬੰਨੀ। ਜਦੋਂ ਆਪਾਂ ਵਿਆਹ ਤੀ ਵਰਤੀ ਉੱਥੇ ਅਗਲੇ ਨਹੀਂ ਆਪਾਂ ਨੂੰ ਲਾਂਭਾ ਦਿੰਦੇ ਆ। ਉਹਦੀ ਸੱਸ ਨੇ ਕਿਹਾ ਆਪਾਂ ਨੂੰ ਇੱਕ ਵਾਰ?
ਗੱਲ ਤਾਂ ਮੈਂ ਐ ਪਤਾ ਕਰੀਏ ਆਪਾਂ ਵੀ ਲਾਡੀ ਨੂੰ ਕਹਿੰਦਾ ਕੌਣ ਹੈ, ਹੈ ਵੀ ਜਿਹੜਾ ਬੰਦਾ ਇਹਨੂੰ ਕਹਿੰਦਾ ਆਪਾਂ ਉਹਦੇ ਘਰੇ ਜਾ ਕੇ ਲਾਂਭਾ ਦੇ ਕੇ ਆ ਕੇ ਮਾੜਾ ਜਿਹਾ, ਕੀ ਪਤਾ ਮਾੜਾ ਮੋਟਾ ਫੇਰ ਟਿਕਾ ਹੋਵੇ।
ਇਹੀ ਤਾਂ ਮੈਂ ਕਹਿੰਦੀ ਆ। ਤੂੰ ਵੀਰੇ ਆ ਕੇ ਪੁੱਛ ਤਾਂ ਸਹੀ ਪਹਿਲਾਂ ਵੀ ਤੈਨੂੰ ਕਿਹਨੇ ਕਿਹਾ, ਮੈਨੂੰ ਤਾਂ ਨਹੀਂ ਦੱਸਦਾ ਇਹ।
ਚਲੋ ਮੈਂ ਪੁੱਛਣ ਦੀ ਕੋਸ਼ਿਸ਼ ਕਰੂੰਗੀ।
ਹਾਂ।
ਹੈ ਜੇ ਮੈਨੂੰ ਦੱਸਤਾ ਫੇਰ ਆਪਾਂ ਦੇਵਾਂਗੇ ਉਹਨੂੰ ਪਤਾ ਵੀ ਤੂੰ ਸਾਡੇ ਘਰੇ ਕਿਉਂ ਲੜਾਈ ਭਾਲਦਾ।
ਵੀ ਤੂੰ ਐਂ ਦੱਸ ਕਿ ਕੀ ਪਤਾ ਕੋਈ ਇਹੋ ਜਿਹੀ ਗੱਲ ਤੈਨੂੰ ਅਸੀਂ ਦੱਸਦੇ ਵੀ ਹਾਂ ਭਾਈ ਉਹ ਬੰਦੇ ਨੇ ਐਂ ਗੱਲ ਐਂ ਕਹੀ ਸੀ ਜਾਂ ਪਹਿਲਾਂ ਕਹੀ ਸੀ।
ਹੂੰ ਹੂੰ
ਐਂ ਤੂੰ ਬਰਿਆ ਤਰਿਆ ਕੇ ਐਂ ਪੁੱਛ ਭਲਾ। ਹਾਂ
ਨਾਲੇ ਮੰਮੀ ਹਰਪ੍ਰੀਤ ਦੀ ਗੱਲ ਵੀ ਸਹੀ ਆ, ਜੇ ਕੋਈ ਇਹੋ ਜਿਹੀ ਗੱਲ ਹੁਣ ਵਿਆਹ ਤੋਂ ਬਾਅਦ ਹੋਈ ਹੁੰਦੀ, ਉਹਨਾਂ ਦੇ ਘਰੇ ਰਹਿੰਦੀ ਹੈ ਤੇ ਅਗਲਾ ਕਹਿੰਦਾ ਹੀ ਆਪਾਂ ਨੂੰ।
ਹਾਂ, ਫਿਰ ਉਹੀ ਤਾਂ ਮੈਂ ਕਹਿੰਦੀ ਆ, ਦੇਖੋ ਉਹਦੀ ਸੱਸ ਨੇ ਨਹੀਂ ਆਪਾਂ ਨੂੰ ਕੁਝ ਵੀ ਕਿਹਾ, ਪ੍ਰਾਹੁਣੇ ਨੇ ਨਹੀਂ ਕੁਝ ਕਿਹਾ, ਆਪਾਂ ਆਪਾਂ ਇਹਨੂੰ ਤੁੰਨੀ ਜਾਂਦੇ ਆ ਕੁੜੀ ਨੂੰ।
ਹੂੰ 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 ਤੁਹਾਨੂੰ ਗੁੱਸਾ ਤਾਂ ਆਉਂਦੀ ਹੈ ਜਵਾਕ ਦੇ ਮਨ 'ਚ ਵੀ ਹਲਾ ਮੇਰੇ ਤਾਂ ਪੇਕੇ ਵੀ ਮੇਰੇ ਨਾਲ, ਮੇਰੇ ਤਾਂ ਯਕੀਨ ਹੀ ਨਹੀਂ ਕਰਦੇ, ਨਾਲੇ ਮੈਨੂੰ ਕਹਿੰਦੀ ਤੁਹਾਡੇ ਕਹੇ ਤੇ ਮੈਂ ਵਿਆਹ ਕਰਾ ਲਿਆ।
ਹੈਂ,
ਗੱਲ ਵੀ ਸਹੀ ਹੈ ਮੰਮੀ, ਹੈ ਕੁੜੀਆਂ ਅੱਜ ਕੱਲ ਅਗਲੀਆਂ ਨਹੀਂ ਗੱਲ ਘਰ ਦੇ ਮੰਨਦੇ ਹੁੰਦੇ, ਭੱਜ ਜਾਂਦੀਆਂ ਨੇ। ਮੈਂ ਤਾਂ ਫਿਰ ਵੀ ਆਪਣੀ ਲਾਜ ਰੱਖੀ, ਆਪਣੀ ਗੱਲ ਮੰਨੀ ਆ।
ਆਹੀ ਤਾਂ ਮੈਂ ਹੁਣ ਆਹ ਮੁੰਡੇ ਨੂੰ ਸਮਝਾਉਣੀ ਆ, ਹੁਣ ਮੈਂ ਕਰਾਂ ਕੀ ਹੈ? ਹੁਣ ਜੇ ਬਾਹਲਾ ਬੋਲਦੇ ਆ, ਤੈਨੂੰ ਪਤਾ ਉਹੀ ਗੱਲ ਆਪਦੇ ਘਰੇ ਕਲੇਸ਼ ਪੈਂਦਾ ਹੈ। ਚੱਲ ਇਹਨੂੰ ਤਾਂ ਬਰਿਆ ਤਰਿਆ ਕੇ ਚੱਲ ਛੱਡ ਆਵਾਂਗੇ, ਕੋਈ ਗੱਲ ਨਹੀਂ, ਚੱਲ ਕੋਈ ਨਾ ਪੁੱਤ, ਤੇਰਾ ਭਰਾ ਹੈ, ਗੁੱਸਾ ਨਾ ਕਰਿਆ ਕਰ ਤੂੰ।
ਮੰਮੀ ਮੈਂ ਕਹਿੰਦੀ ਸੀ ਗੁੱਸੇ ਹੋ ਕੇ ਨਾ ਜਾਵੇ ਇੱਥੋਂ, ਹੈ ਖੁਸ਼ੀ ਖੁਸ਼ੀ ਜਾਵੇ, ਕਿਉਂਕਿ ਆਇਆ ਜਵਾਕ ਦਾ ਮਨ ਉੱਥੇ ਜਾ ਕੇ ਵੀ ਨਹੀਂ ਫਿਰ ਲੱਗਣਾ ਜੇ ਕੋਈ ਇੱਥੋਂ ਨਾ ਖੁਸ਼ ਹੋ ਕੇ ਗਈ ਹੈ, ਇੱਥੇ ਮਨ 'ਚ ਗੁੱਸਾ ਰੱਖ ਕੇ ਗਈ।
ਚੱਲ ਮੈਂ ਸਮਝਾਉਣੀ ਆ ਇਹਨੂੰ ਪੁੱਤ, ਕਰਦੀ ਆ ਮੈਂ ਗੱਲ ਇਹਦੇ ਨਾਲ ਵੀ ਭਾਈ ਤੂੰ ਹਾਂ ਹਾਂ
ਹੁਣ ਤੂੰ ਜਾ ਕੇ ਗੱਲ ਕਰਕੇ ਆ। ਮੈਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੇਰੇ ਤਾਂ ਨਹੀਂ ਆਖੇ ਲੱਗੀ। ਤੂੰ ਗੱਲ ਕਰਕੇ ਦੇਖ, ਤੂੰ ਬਰਿਆ ਤਰਿਆ ਕੇ ਦੇਖ, ਕੱਲ ਤੂੰ ਤਾਂ ਆਪ ਇੰਨਾ ਕੁਛ ਕਹਿਤਾ ਉੱਥੇ।
ਵੀ ਕਹਿ ਤਾਂ ਦਿੱਤਾ, ਹੁਣ ਕਹਾਂ ਕੀ ਮੈਂ ਵੀ ਗੁੱਸੇ 'ਚ ਕਹਿ ਤਾ, ਹੁਣ ਕਰਾਂ ਵੀ ਮੈਂ ਕੀ ਦੱਸ, ਜਦੋਂ ਇਹ ਤਪਾਉਂਦਾ ਮੈਨੂੰ।
ਚੱਲ ਕੋਈ ਨਾ, ਮੈਂ ਬਣਾਉਣੀ ਆ ਸਬਜ਼ੀ, ਮੈਂ ਕੱਟਦੀ ਗੰਢੇ, ਤੂੰ ਉਹਨਾਂ ਨਾਲ ਗੱਲ ਕਰ ਲੈ।
ਚੱਲ ਕੋਈ ਨਾ, ਮੈਂ ਕਰਦੀ ਆ ਗੱਲ। ਚੰਗਾ ਬਣਾ ਲਾ ਤੂੰ। ਹਾਂ,
ਹੁਣ ਕਿ ਹੱਥ ਨਹੀਂ ਭੇਜਾਂਗੇ, ਨਾਲ ਕਿਹਾ ਮੈਂ ਛੱਡ ਆਉਂਗੀ ਤੈਨੂੰ ਆਪੇ, ਨਹੀਂ ਤਾਂ ਲਾਡੀ ਨੂੰ ਕਹਿ ਦਾਂਗੇ, ਉਹ ਜਾ ਵੜੂਗਾ।
ਕੋਈ ਨਾ, ਮੈਂ ਆਪੇ ਛੱਡ ਆਉਂਗੀ ਜਾ ਕੇ। ਹਾਂ, ਚੰਗਾ।
ਲੈ ਹਰਪ੍ਰੀਤ ਨੂੰ ਲਾਵਾਂ ਫੋਨ, ਜੇ ਚੱਕੂਗੀ ਤਾਂ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ। ਹਾਂ ਹਾਂ ਠੀਕ ਹੈ, ਤੂੰ ਦੱਸ ਹਰਪ੍ਰੀਤ। ਹੋਰ ਤੇਰੀ ਮੰਮੀ ਵਰਗੇ ਠੀਕ ਹੈ ਸਾਰੇ? ਹਾਂ ਵਧੀਆ ਵਧੀਆ ਪੁੱਤ। ਹਾਂ ਮੈਂ ਤਾਂ ਨਾ ਤੈਨੂੰ ਐਂ ਫੋਨ ਲਾਇਆ ਸੀ, ਮੈਂ ਕਿਹਾ ਜੱਸ ਤਾਂ ਨਾ ਉੱਧਰ ਹੀ ਉਲਝਿਆ ਫਿਰਦਾ ਹੈਗਾ ਤੇਰੀ ਭੂਆ ਕਾ ਕੰਨੀ। ਹਾਂ ਉਹ ਤੋਂ ਤਾਂ ਆਇਆ ਨਹੀਂ ਗਿਆ। ਹਾਂ ਮੈਂ ਤੈਨੂੰ ਆਈ ਆਨੀ ਆ ਵੀ ਤੂੰ ਨਾ ਐ ਕਰ ਪੁੱਤ, ਇੱਥੋਂ ਜਾਂ ਤਾਂ ਕਿਸੇ ਨੂੰ ਕਹਿ ਦੇ ਲਾਡੀ ਵਰਗੇ ਨੂੰ ਤੈਨੂੰ ਛੱਡ ਜਾਣਗੇ।
ਹਾਂ, ਮੈਂ ਵੀ ਇਕੱਲੀ ਐ, ਘਰੇ ਨਹੀਂ ਹੁਣ ਹੈਗਾ ਕੋਈ। ਮੈਨੂੰ ਤਾਂ ਬਾਹਲਾ ਹੀ ਔਖਾ ਹੋਇਆ ਪਿਆ ਹੈਗਾ। ਰਾਤ ਨੂੰ ਤੇਰੀ ਚਾਚੀ ਨੂੰ ਪਾਉਣੀ ਐ ਦੂਜੇ ਘਰ ਵਾਲੀ ਨੂੰ। ਹਾਂ ਹਾਂ, ਕੋਈ ਵੀ ਛੱਡ ਜੇ, ਤੂੰ ਆ ਜੀ, ਕੋਈ ਨਹੀਂ। ਚੱਲ ਦੇਖ ਲੈ ਪੁੱਤ, ਆਥਣ ਤੇ ਕਰਾ ਜੀ। ਚੱਲ ਜੇ ਕੋਈ ਦਿਨੇ ਹੁਣ ਕੋਈ ਕੰਮ ਹੈ ਤੈਨੂੰ। ਹਾਂ, ਜਦੋਂ ਲਾਡੀ ਆ ਗਿਆ ਉਹਨੂੰ ਪੁੱਛ ਲਈ, ਜੇ ਉਹ ਛੱਡ ਗਿਆ, ਉਹ ਛੱਡ ਗਿਆ, ਕੋਈ ਵੀ ਛੱਡ ਜੇ, ਭਾਵੇਂ ਤੇਰੀ ਮਾਂ ਛੱਡ ਜੇ, ਭਾਵੇਂ ਇਹ ਛੱਡ ਜੇ। ਹਾਂ, ਹੋਰ ਆ ਜੀ ਪੁੱਤ ਬਣ ਕੇ, ਫਿਰ ਮੈਨੂੰ ਵੀ ਬਾਹਲਾ ਔਖਾ ਹੈਗਾ। ਹਾਂ, ਉਹਨੂੰ ਤਾਂ ਹਜੇ ਇੱਕ ਦੋ ਦਿਨ ਲੱਗਣਗੇ, ਇੱਕ ਦੋ ਦਿਨਾਂ ਚ ਆਊਗਾ। ਹਾਂ ਹਾਂ, ਚੱਲ ਕੋਈ ਨਹੀਂ, ਠੀਕ ਹੈ ਠੀਕ ਹੈ, ਚੰਗਾ ਆ ਜੀ, ਚੰਗਾ ਚੰਗਾ ਚੰਗਾ।
ਮੰਮੀ ਠੀਕ ਹੈ, ਹਾਂ ਕੋਈ ਨਾ, ਮੈਂ ਆ ਜਾਊਂਗੀ, ਕਹਿ ਦੂੰਗੀ। ਚੰਗਾ ਮੰਮੀ, ਠੀਕ ਹੈ।
ਕਿਹਦਾ ਫੋਨ ਸੀ ਪੁੱਤ?
ਮੇਰੀ ਸੱਸ ਦਾ ਸੀਗਾ ਮੰਮੀ।
ਕੀ ਕਹਿੰਦੀ ਸੀ?
ਕੁਛ ਨਹੀਂ, ਉਹ ਤਾਂ ਐਂ ਕਹਿੰਦੇ ਸੀ ਵੀ ਜੱਸ ਆ ਨਹੀਂ ਸਕਦਾ, ਕੰਮ ਕਾਰ ਚ ਉਲਝਿਆ ਜਿਹਾ ਪਿਆ, ਵੀ ਕਹਿ ਦੀ ਇੱਧਰੋਂ ਕੋਈ ਛੱਡ ਜੂਗਾ।
ਕੋਈ ਨਾ ਪੁੱਤ, ਜਾਂ ਮੈਂ ਛੱਡ ਆਉਂਗੀ ਜਾਂ ਤੇਰਾ ਵੀਰਾ ਛੱਡ ਆਊਗਾ।
ਹਾਂ ਕੋਈ ਗੱਲ ਨਹੀਂ, ਮੈਂ ਤਾਂ ਇਹ ਕਹਿੰਦੀ ਤੁਸੀਂ ਛੱਡ ਆਈਓ।
ਹਾਂ, ਕੋਈ ਗੱਲ ਨਹੀਂ ਪੁੱਤ, ਮੈਂ ਛੱਡ ਆਉਂਗੀ।
ਹਾਂ,
ਹੈ ਰੋਟੀ ਟੁੱਕਾ ਖਾ ਲਾ ਤੇ ਆਥਣੇ ਜੇ ਛੱਡ ਆਉਂਗੀ।
ਰੋਟੀ ਟੁੱਕ ਨੂੰ ਕੀ ਆ ਮੰਮੀ, ਮੈਂ ਤਾਂ ਇਹ ਕਹਿੰਦੀ ਤਿਆਰ ਹੋ ਛੇਤੀ ਤੇ ਮੈਨੂੰ ਛੱਡ ਕੇ ਆ।
ਲੈ ਹੈ ਲੈ ਕਮਲੀ, ਕਿਉਂ ਕਾਹਦੇ ਵਾਸਤੇ? ਤੇਰੀ ਸੱਸ ਕੀ ਕਹੂਗੀ ਵੀ ਰੋਟੀ ਵੀ ਨਹੀਂ ਖਾ ਕੇ ਆਏ?
ਲੈ ਉਹਨੂੰ ਕਿਹੜਾ ਮੈਂ ਦੱਸਣਾ ਹੈ, ਕੋਈ ਗੱਲ ਨਹੀਂ, ਮੈਂ ਤਾਂ ਉੱਥੇ ਜਾ ਕੇ ਖਾ ਲੂੰਗੀ ਰੋਟੀ।
ਹਾਂ, ਨਹੀਂ ਨਹੀਂ ਪੁੱਤ, ਤੂੰ ਮੈਨੂੰ ਐਂ ਗੱਲ ਦੱਸ ਵੀ ਤੈਨੂੰ ਲਾਡੀ ਨੇ ਇਹੋ ਜਿਹਾ ਕੀ ਕਹਿਤਾ, ਤੂੰ ਐ ਮੂੰਹ ਬਣਾਈ ਬੈਠੀ ਆਂ?
ਮੈਨੂੰ ਕੀ ਕਹਿਣਾ, ਵੀਰੇ ਨੇ ਕੁਛ ਨਹੀਂ ਕਿਹਾ।
ਤੇ ਹੋਰ ਫਿਰ ਪੁੱਤ, ਤੂੰ ਐ ਗੁੱਸਾ ਨਾ ਕਰ, ਤੂੰ ਸਾਡੀ ਧੀ ਐ, ਕੋਈ ਦੁਸ਼ਮਣ ਨਹੀਂ। ਮੈਂ ਵੀ ਤੈਨੂੰ ਪਤਾ ਜੇ ਲਾਡੀ ਨੂੰ ਕੋਈ ਬਾਹਰੋਂ ਗੱਲ ਕਹਿ ਦਿੰਦਾ ਤਾਂ ਉਹ ਭੜਕਦਾ, ਤੈਨੂੰ ਉਹਦੇ ਸੁਭਾਅ ਦਾ ਪਤਾ ਹੀ ਐ।
ਹਾਂ ਮੰਮੀ, ਮੈਨੂੰ ਸੁਭਾਅ ਦਾ ਪਤਾ ਸੀ ਵੀਰੇ ਦਾ, ਪਰ ਮੈਨੂੰ ਤੁਹਾਡੇ ਸੁਭਾਅ ਦਾ ਤੇ ਭਾਬੀ ਦੇ ਸੁਭਾਅ ਦਾ ਨਹੀਂ ਪਤਾ ਸੀਗਾ। ਉਹ ਅੱਜ ਪਤਾ ਲੱਗ ਗਿਆ ਵੀ ਹਾਂ ਤੁਸੀਂ ਵੀ ਵੀਰੇ ਦੇ ਪਿੱਛੇ ਲੱਗ ਕੇ ਮੈਨੂੰ ਬੋਲੇ।
ਓਹੋ ਕਮਲੀਏ, ਤੈਨੂੰ ਕੀ ਬੋਲੇ? ਕੋਈ ਗੱਲ ਨਹੀਂ ਪੁੱਤ, ਤੈਨੂੰ ਉਹਨੇ ਕਹਿਤਾ, ਜੇ ਉਹਨੂੰ ਕੋਈ ਗੱਲ ਉਹਨੇ ਸਾਨੂੰ ਕਹਿਤਾ ਤਾਂ ਤੈਨੂੰ ਕਹਿਤਾ ਵੀ ਪੁੱਤ ਜੇ ਕੋਈ ਗੱਲਬਾਤ ਆ ਤੂੰ ਸਾਨੂੰ ਦੱਸ ਦੇ। ਹੈ ਹੋਰ ਕੀ ਦੁਪਹਿਰੀ ਐ ਤੂੰ?
ਮੰਮੀ ਗੱਲ ਕੀ ਹੋਣੀ ਹੈ, ਲੋਕਾਂ ਦੇ ਪਿੱਛੇ ਤੁਸੀਂ ਲੱਗਣਾ, ਲੋਕਾਂ ਨੇ ਜਿਵੇਂ ਕਹਿਤਾ ਉਵੇਂ ਤੁਸੀਂ ਉਹਨਾਂ ਦੀ ਗੱਲਾਂ ਮੰਨਣੀਆਂ।
ਹਾਂ
ਮੇਰੇ ਤਾਂ ਕੋਈ ਗੱਲ ਮੰਨਦੇ ਹੀ ਨਹੀਂ, ਮੈਂ ਤਾਂ ਜਿਵੇਂ ਕਹਿ ਦਿੰਦੀ ਬਸ ਉਹ ਝੂਠ ਹੀ ਹੁੰਦਾ। ਮੇਰਾ ਤਾਂ ਕੋਈ ਸੱਚ ਕੀਤਾ ਤੁਸੀਂ ਕਦੇ ਗੱਲ ਵੀ ਹਾਂ ਵੀ ਅੱਜ ਸੱਚ ਬੋਲਿਆ?
ਪੁੱਤ, ਅਸੀਂ ਤਾਂ ਝੂਠ ਸਮਝਦੇ ਹੀ ਨਹੀਂ ਤੇਰਾ। ਅਸੀਂ ਤੈਨੂੰ ਕਦੋਂ ਕਹਿੰਦੇ ਵੀ ਤੂੰ ਝੂਠ ਮਾਰਦੀ ਐ? ਹੈਂ? ਨਾਲੇ ਤੂੰ ਆਪਦੇ ਘਰੇ ਵਧੀਆ, ਤੈਨੂੰ ਵਿਆਹ ਤੇ ਅਰਤੀ ਵਧੀਆ ਵੱਸਦੀ ਐ ਤੂੰ। ਹੈਂ, ਆਹੀ ਮੈਂ ਲਾਡੀ ਨੂੰ ਸਮਝਾਇਆ ਸੀ ਵੀ ਪੁੱਤ ਜੇ ਕੋਈ ਗੱਲਬਾਤ ਹੋਵੇ ਆਪਾਂ ਨੂੰ ਉਹ ਲਾਂਭਾ ਦਿੰਦੇ। ਹੈਂ, ਤੂੰ ਕਾਹਦੇ ਵਾਸਤੇ ਲੋਕਾਂ ਦੇ ਪਿੱਛੇ ਲੱਗਦਾ ਹੈ?
ਇਹੀ ਗੱਲ ਤਾਂ ਮੈਂ ਕਹੀ ਜਾਂਦੀ ਹਾਂ, ਤੁਸੀਂ ਸੁਣਦੇ ਹੀ ਨਹੀਂ ਵੀ ਜੇ ਮੈਂ ਕੁਝ ਕਰਦੀ ਹੁੰਦੀ ਤਾਂ ਉਹਨਾਂ ਨੂੰ ਤਾਂ ਪਤਾ ਲੱਗਦਾ ਹੀ। ਜੇ ਤੁਹਾਨੂੰ ਇੱਥੇ ਬੈਠੇ ਨੂੰ ਪਤਾ ਲੱਗੀ ਜਾਂਦੇ ਜੇ ਕੋਈ ਗੱਲਬਾਤ, ਤੇ ਉਹਨਾਂ ਕੋਲ ਤਾਂ ਮੈਂ ਰਹਿੰਦੀ, ਉਹਨਾਂ ਨੂੰ ਵੀ ਤਾਂ ਪਤਾ ਲੱਗਣੀ ਚਾਹੀਦੀ ਹੈ ਕੋਈ ਗੱਲ।
ਚੱਲ ਕੋਈ ਨਾ ਪੁੱਤ, ਕਾਹਨੂੰ ਕੋਈ ਇਹੋ ਜਿਹੀ ਗੱਲ ਹੋਵੇ, ਆਪਦੇ ਘਰੇ ਸਿਆਣੀ ਬਣ ਕੇ ਰਿਹਾ ਕਰ ਬਸ। ਹੈਂ, ਨਾਲੇ ਇਹ ਤੇਰੇ ਪੇਕਿਆਂ ਦਾ ਘਰ ਹੈ, ਤੈਨੂੰ ਟੁੱਟੇ ਤੋਂ ਸਰ ਜੂਗਾ? ਹੈਂ,
ਮੰਮੀ, ਤੁਸੀਂ ਆਪ ਹੀ ਤੋੜੋਗੇ ਇਹੋ ਜਿਹੀਆਂ ਗੱਲਾਂ ਕਰ ਕਰਕੇ। ਜੇ ਵੀਰਾ ਮੇਰੇ ਨਾਲ ਆਈਂ ਕਰੀ ਗਿਆ, ਮੈਂ ਤਾਂ ਕਦੇ ਨਹੀਂ ਵਰਤਣਾ, ਨਾ ਹੀ ਮੈਂ ਇੱਥੇ ਹੋਣਾ ਫਿਰ।
ਲੈ ਹੈ ਲੈ ਕਮਲੀ, ਅਕੇ ਮੈਂ ਵਰਤਣਾ ਨਹੀਂ, ਸਰ ਜਾਂਦਾ ਭਰਾਵਾਂ ਬਿਨਾ? ਨਹੀਂ ਸਰਦਾ ਪੁੱਤ, ਕਹਿੰਦੇ ਹੁੰਦੇ ਨੌਹਾਂ ਨਾਲੋਂ ਮਾਸ ਨਹੀਂ ਵੱਖ ਹੁੰਦਾ।
ਮੈਨੂੰ ਪਤਾ ਮੰਮੀ, ਵੀਰਾ ਮੇਰੇ ਚੰਗੇ ਵਾਸਤੇ ਹੀ ਕਰਦਾ, ਮੈਨੂੰ ਸਮਝਾਉਂਦਾ, ਪਰ ਸਮਝਾਉਣ ਦੇ ਵੀ ਕਈ ਤਰੀਕੇ ਹੁੰਦੇ ਆ। ਪਿਆਰ ਨਾਲ ਵੀ ਕੋਈ ਵੀ ਗੱਲ ਕਹਿ ਸਕਦਾ। ਜੇ ਕੋਈ ਬਾਹਰੋਂ ਕੋਈ ਗੱਲ ਕਹਿੰਦਾ, ਮੈਨੂੰ ਆ ਕੇ ਪੁੱਛ ਸਕਦਾ। ਐਂ ਨਹੀਂ ਕਿ ਐਂ ਬੋਲ ਸਕਦਾ ਵੀ ਹਾਂ ਤੂੰ ਉੱਥੇ ਸੀ, ਮੈਂ ਤੈਨੂੰ ਦੇਖਿਆ ਸੀ ਫਲਾਨਾ। ਇਹ ਗੱਲਾਂ ਕਿੱਥੋਂ ਹੋ ਗਈਆਂ ਮੰਮੀ?
ਕੋਈ ਨਾ ਪੁੱਤ, ਉਹਨੂੰ ਜੇ ਕਿਸੇ ਨੇ ਕਿਹਾ, ਉਹ ਉੱਥੇ ਜਾਂਦਾ ਸੀ ਤੇਰੇ ਕੋਲੇ। ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਂ ਤਾਂ ਹੀ ਤੈਨੂੰ ਲਿਆਈ ਉਰੇ ਚੁੱਪ ਕਰਕੇ ਵੀ ਤੇਰੇ ਸਹੁਰਿਆਂ ਨੂੰ ਕਿਸੇ ਗੱਲ ਦਾ ਕੋਈ ਪਤਾ ਨਾ ਲੱਗ ਜੇ, ਵੀ ਇਹ ਤਾਂ ਆਪਣੀ ਘਰ ਦੀ ਗੱਲ ਹੈ।
ਕੋਈ ਨਾ।
ਪੁੱਤ, ਤੇਰੇ ਭਲੇ ਵਾਸਤੇ ਹੀ ਕਰਦੇ ਆ ਜੋ ਕੁਝ ਕਰਦੇ ਆ।
ਮੈਨੂੰ ਪਤਾ ਹੈ ਮੰਮੀ, ਮੇਰੇ ਕਰਕੇ ਕਰੀ ਜਾਂਦਾ ਜਿਹੜਾ ਵੀ ਕੁਝ ਕਰਦਾ। ਜੇ ਵੀਰਾ ਮੇਰਾ ਕਰਦਾ ਹਨਾ, ਮੈਨੂੰ ਪਿਆਰ ਕਰਦਾ, ਤਾਂ ਹੀ ਵੀਰਾ ਹੈ। ਜੇ ਬਾਹਰਲੇ ਲੋਕਾਂ ਤੋਂ ਗੱਲਾਂ ਨਹੀਂ ਸੁਣ ਸਕਦਾ, ਚੱਲ ਆਪਦੀ ਬਦਨਾਮੀ ਤੋਂ ਡਰਦਾ, ਇੰਨੀ ਕੁ ਤਾਂ ਮੈਨੂੰ ਵੀ ਸਮਝ ਹੈਗੀ ਆ।
ਹਾਂ ਤੇ ਸਿਆਣੀ ਹੈ ਫਿਰ, ਤੈਨੂੰ ਪਤਾ ਹੀ ਹੈ ਬਸ, ਤੂੰ ਆਪ ਹੀ ਸਿਆਣੀ ਹੈ ਫਿਰ, ਜਦੋਂ ਇੰਨੀਆਂ ਗੱਲਾਂ ਦਾ ਤੈਨੂੰ ਪਤਾ ਹੈ।
ਫਿਰ ਐਵੇਂ ਰੌਲਾ ਪਾਉਣ ਦਾ ਕੀ ਫਾਇਦਾ, ਚਾਰ ਘਰਾਂ ਨੂੰ ਹੋਰ ਗੱਲਾਂ ਸੁਣਾਉਂਦੇ ਹੋ।
ਚੱਲ ਕੋਈ ਨਾ ਪੁੱਤ, ਕਿਸੇ ਨੂੰ ਨਹੀਂ ਗੱਲਾਂ ਸੁਣਾਉਂਦੇ, ਕੋਈ ਗੱਲ ਨਹੀਂ। ਕੱਪੜਾ ਲੀੜਾ ਤੂੰ ਪਾ ਲਿਆ, ਰੋਟੀ ਪਾਣੀ ਬਣਾਉਂਦੀ ਹੈ ਤੇਰੀ ਭਾਬੀ, ਤੇ ਫਿਰ ਆਪਾਂ ਆਥਣੇ ਜੇ ਛੱਡ ਕੇ ਆਉਂਗੀ ਤੈਨੂੰ ਮੈਂ, ਜਾਂ ਮੈਂ ਵਗ ਜੂੰਗੀ ਜਾਂ ਲਾਡੀ ਵਗ ਜੂਗਾ।
ਕੋਈ ਨਾ।
ਹੈ, ਆ ਜਾ, ਕੋਈ ਨਾ।
ਆ ਗਈ।
ਹਾਂ।
ਲੈ, ਪਹਿਲਾਂ ਬੋਲ ਦਿੰਦੇ ਆ ਘਰ ਦੇ, ਫਿਰ ਬਾਅਦ ਚ ਮਾਫੀਆਂ ਮੰਗਦੇ ਫਿਰਦੇ ਆ। ਵੀ ਪਹਿਲਾਂ ਬੋਲੋ ਨਾ, ਜੇ ਤੁਸੀਂ ਐਂ ਹੀ ਕਰਨਾ।
ਲੈ, ਕਹਿੰਦੀ ਤਾਂ ਹੈਗੀ ਆ, ਆ ਜੂੰਗੀ। ਆ ਜੇ ਤਾਂ ਚੰਗਾ ਹੀ ਹੈ। ਮੈਨੂੰ ਤਾਂ ਘਰ ਖਾਣ ਆਉਂਦਾ ਐਡਾ ਵੱਡਾ, ਕੱਲੀ ਜਾਣੀ ਨੂੰ। ਕੋਈ ਕੰਮ ਦਾ ਆਹਰ ਨਹੀਂ ਆਉਂਦਾ, ਕੀ ਕਰਾਂ ਮੈਂ? ਆ ਛੋਰ ਜਿਹਾ ਵੀ ਐਡਾ ਬੇਫਿਕਰ ਹੈ ਨਾ, ਉੱਥੇ ਹੀ ਜਾ ਕੇ ਬਹਿ ਗਿਆ। ਉਹਨਾਂ ਦੀਆਂ ਉਲਝਣ ਤਾਣੀਆਂ ਤਾਂ ਲੋਟ ਹੀ ਨਹੀਂ ਆਉਂਦੀਆਂ। ਸਾਰੀ ਉਮਰ ਪਹਿਲਾਂ ਤੇਰੇ ਪਿਓ ਨੇ ਕੱਢ ਲਈ ਸੀਗੀ, ਇਹਦੇ ਮਸਲੇ ਸੁਲਝਾਉਂਦੇ ਨੇ, ਹੁਣ ਤੂੰ ਵੜ ਜਾ ਇਹ ਕਬੀਲਦਾਰੀ 'ਚ। ਚਲ ਮੈਂ ਵੀ ਦੇਖਾਂ ਬਾਹਰ ਕੋਈ ਕੰਮ ਧੰਦਾ, ਇੰਨੇ ਆ ਜੂਗੀ।
ਲੈ ਪੈਕ ਜੇ ਮੈਨੂੰ ਫੜਾ ਦਿੰਦੇ ਨਾ।
ਚੱਲ ਕੋਈ ਨਾ ਪੁੱਤ।
ਲੈ, ਮੰਮੀ ਨੇ ਗੇਟ ਖੋਲ ਹੀ ਰੱਖਿਆ।
ਕੋਈ ਕੰਮ ਕਰਦੀ ਹੋਣੀ, ਘਰੇ ਹੀ ਹੋਣੀ।
ਹਾਂ, ਹੋਣਗੇ ਤਾਂ ਅੰਦਰ ਹੀ।
ਹਾਂ।
ਇੱਕ ਤਾਂ ਨਾ ਮੰਮੀ ਨੂੰ ਵਿਚਾਰੀ ਨੂੰ ਇਕੱਲੀ ਨੂੰ ਔਖਾ ਹੋ ਗਿਆ।
ਹੋ ਹੀ ਜਾਂਦਾ ਪੁੱਤ ਇਕੱਲੇ ਬੰਦੇ ਨੂੰ।
ਮੰਮੀ।
ਆ ਬੈਠੇ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਵਧੀਆ,
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ
ਹਾਂ ਠੀਕ ਹੈ, ਵਧੀਆ, ਬੈਠੋ।
ਬੈਠੋ ਬੈਠੋ, ਤੁਸੀਂ ਬੈਠੋ ਮੰਮੀ।
ਹੋਰ ਪਰਿਵਾਰ ਠੀਕ ਹੈ ਭੈਣ ਜੀ?
ਠੀਕ ਹੈ ਬਸ ਵਧੀਆ, ਆਪਣੇ ਦੱਸੋ।
ਹਾਂ ਹਾਂ, ਵਧੀਆ ਭੈਣ ਜੀ, ਵਧੀਆ।
ਆਇਆ ਨਹੀਂ ਜੱਸ ਹੈ ਹਜੇ?
ਜੱਸ ਤਾਂ ਭੈਣ ਜੀ ਥੋੜੀ ਜਿਹੀ ਨਾ ਉਹਦੀ ਭੂਆ ਕੇ ਢਿੱਲ ਮੱਸ ਜੀ ਹੋ ਗਈ।
ਅੱਛਾ ਅੱਛਾ।
ਉਧਰ ਉਹ ਹੋ ਗਿਆ, ਰੁੱਝ ਜੇ ਗਿਆ, ਤਾਂ ਹੀ ਤਾਂ ਫਿਰ ਸੋਨੂੰ ਤਕਲੀਫ ਦਿੱਤੀ।
ਚੱਲ ਕੋਈ ਨਾ, ਤਕਲੀਫ ਵਾਲੀ ਕਿਹੜੀ ਗੱਲ ਹੈ ਭੈਣ ਜੀ, ਫਿਰ ਕੀ ਹੈ। ਚੱਲ ਤੁਸੀਂ ਇਕੱਲੇ ਸੀ, ਆ ਨਹੀਂ ਸਕੇ।
ਹੋਰ ਮੈਨੂੰ ਆਈ ਹੋ ਗਿਆ ਨਾ, ਮੈਂ ਕਿਹਾ ਭੈਣ ਜੀ ਮੈਂ ਸੌ ਜਿੰਦੇ ਕੁੰਡੇ ਲਾਉਂਗੀ, ਫੇਰ ਜਾਣਾ ਪਊਗਾ।
ਹਾਂ।
ਤੇ ਤਾਂ ਹੀ ਮੈਂ ਹਰਪ੍ਰੀਤ ਨੂੰ ਫੋਨ ਕਰਕੇ ਆਖਿਆ, ਮੈਂ ਕਿਹਾ ਪੁੱਤ ਤੂੰ ਆ ਜਾ, ਚੱਲ ਕੋਈ ਛੱਡ ਜੂਗਾ ਤੈਨੂੰ।
ਤੇ ਹੋਰ ਇਹਨੇ ਤਾਂ ਉਹਦੀ ਕਾਹਲੀ ਮਚਾਤੀ, ਕਹਿੰਦੀ ਮੇਰੀ ਸੱਸ ਦਾ ਫੋਨ ਆਇਆ ਕਿ ਮੈਨੂੰ ਹੁਣੇ ਛੱਡਿਓ। ਮੈਂ ਕਿਹਾ ਕੋਈ ਨਾ ਪੁੱਤ, ਆਪਾਂ ਆਥਣੇ ਜੇ ਚੱਲਾਂਗੇ, ਮੈਂ ਕਿਹਾ ਛੱਡ ਆਵਾਂਗੇ ਤੈਨੂੰ। ਮੈਂ ਪਹਿਲਾਂ ਲਾਡੀ ਨੂੰ ਉਡੀਕੀ ਗਈ, ਮੈਂ ਕਿਹਾ ਚੱਲ ਜੇ ਉਹ ਆ ਗਿਆ ਤਾਂ ਉਹ ਛੱਡਿਓ, ਉਹ ਆਇਆ ਨਹੀਂ ਸੀ, ਫਿਰ ਮੈਂ ਕਿਹਾ ਚੱਲ ਮੈਂ ਹੀ ਛੱਡ ਆਉਣੀ ਆ।
ਹਾਂ। ਅੱਛਾ, ਚੱਲ ਚੰਗਾ ਹੋ ਗਿਆ ਭੈਣ ਜੀ, ਨਾਲੇ ਮਿਲ ਜਾਓਗੇ।
ਹਾਂ, ਹੋਰ।
ਹਾਂ, ਲਾਡੀ ਕਿਤੇ ਗਿਆ ਉਹ ਕੰਮ ਧੰਦੇ?
ਉਹ ਗਿਆ ਸੀ, ਕੰਮ ਗਿਆ ਸੀ।
ਅੱਛਾ ਅੱਛਾ।
ਹੋਰ ਮੰਮੀ, ਤੁਸੀਂ ਠੀਕ ਰਹਿੰਦੇ ਹੋ?
ਹਾਂ ਹਾਂ ਪੁੱਤ, ਠੀਕ ਹੈ।
ਜੀ ਲੱਗ ਗਿਆ ਸੀਗਾ?
ਜੀ ਤਾਂ ਕਿੱਥੇ ਲੱਗਦਾ, ਤੈਨੂੰ ਪਤਾ ਹੀ ਹੈ ਜੀ ਕਦੋਂ ਲੱਗਦਾ। ਬਾਕੀ ਮੈਂ ਤਾਂ ਜਮੀ ਇਕੱਲੀ ਰਹਿ ਗਈ ਭੈਣ ਜੀ।
ਹਾਂਜੀ ਭੈਣ ਜੀ, ਹੁੰਦਾ ਹੀ ਹੈ।
ਅੱਗੇ ਤਾਂ ਜਦੋਂ ਇਹ ਜਾਂਦੀ ਕੋਈ ਚਾਰ ਦਿਨ, ਉਦੋਂ ਜੱਸ ਕੋਲੇ ਹੁੰਦਾ ਸੀ।
ਹਾਂ, ਹੁੰਦਾ ਸੀ।
ਹਾਂ, ਮੈਂ ਤਾਂ ਅੱਗੇ ਉਹਨੂੰ ਲੜ ਕੇ ਹਟੀ ਐ, ਮੈਂ ਕਿਹਾ ਭਾਈ ਤੂੰ ਰਹਿਣ ਦੇ ਇਹਨਾਂ ਦੇ ਉਲਝਾ ਚੱਕਣ ਨੂੰ, ਆਪਦੇ ਘਰ ਦੀ ਕਬੀਲਦਾਰੀ ਸਾਂਭ ਲਾ।
ਚੱਲ ਭੈਣ ਜੀ, ਫਿਰ ਹੋ ਹੀ ਜਾਂਦਾ, ਘਰੇ ਵੀ ਕੀ ਹੈ।
ਇੱਕ ਭੈਣ ਜੀ ਇਹਦੀ ਭੂਆ ਨੂੰ ਤਾਂ ਆਦਤ ਹੈ, ਉਹ ਤਾਂ ਮਾੜੀ ਮਾੜੀ ਗੱਲ ਆ, ਪਹਿਲਾਂ ਤਾਂ ਇਹਦੇ ਪਿਓ ਨੂੰ ਸੱਦੀ ਜਾਂਦੀ ਸੀ, ਹੁਣ ਮੁੰਡੇ ਨੂੰ ਸੱਦਣ ਲੱਗ ਗਈ।
ਹਾਂ ਹਾਂ,
ਐਂ ਤਾਂ ਦੇਖਦੀ ਨੀ ਵੀ ਇਕੱਲਾ ਜਾਣਾ ਘਰੇ।
ਫਿਰ ਹੁਣ ਜਵਾਬ ਵੀ ਨਹੀਂ ਦਿੱਤਾ ਜਾਂਦਾ ਰਿਸ਼ਤੇਦਾਰਾਂ ਨੂੰ। ਹਾਂ,
ਉਹੀ ਹੈ ਭੈਣ ਜੀ, ਜਵਾਬ ਤਾਂ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਤਾਂ ਹੁਣ ਸੁੱਖ ਨਾਲ ਬਾਈ ਆਪ ਹੈਗਾ, ਮੁੰਡਾ ਹੈਗਾ, ਤਾਂ ਵੀ ਆਖਣਗੇ ਨਹੀਂ ਆਹ ਕੰਮ ਤਾਂ ਜੱਸ ਨੂੰ ਪਤਾ, ਆਹ ਵੀ ਜੱਸ ਨੂੰ ਪਤਾ।
ਫਿਰ ਹੁਣ ਜਵਾਕ ਕਰੇ ਵੀ ਕੀ ਉਹ।
ਹਾਂ, ਕੱਲਾ ਜਾਣਾ ਕੀ ਕਰੇ ਹਨਾ।
ਹਾਂ,
ਮੈਂ ਚਾਹ ਬਣਾ ਕੇ ਲਿਆਉਂਦੀ ਹਾਂ ਮੰਮੀ ਤੁਹਾਡੇ ਵਾਸਤੇ।
ਮੈਂ ਬਣਾ ਲਿਆਉਣੀ ਪੁੱਤ,
ਨਾ ਕੋਈ ਗੱਲ ਨਹੀਂ ਮੰਮੀ, ਤੁਸੀਂ ਕਰੋ ਗੱਲਾਂ ਬਾਤਾਂ, ਚਾਹ ਮੈਂ ਬਣਾ ਕੇ ਲਿਆਉਂਦੀ ਹਾਂ।
ਤੂੰ ਹੁਣ ਤਾਂ ਆਈ ਐ, ਦੇਖ ਲੈ ਪੁੱਤ ਤੇਰੀ ਮਰਜ਼ੀ, ਨਹੀਂ ਮੈਂ ਬਣਾ ਲਿਆਉਣੀ, ਤੁਸੀਂ ਬਹਿ।
ਨਹੀਂ ਨਹੀਂ, ਮੈਂ ਲਿਆਉਂਦੀ ਹਾਂ।
ਚੱਲ ਕੋਈ ਨੀ, ਚੰਗਾ।
ਥੋੜੀ ਜਿਹੀ ਕਰੀ ਪੁੱਤ, ਬਾਹਲੀ ਨਾ ਕਰੀ ਚਾਹ।
ਠੀਕ ਹੈ ਮੰਮੀ।
ਹਾਂ, ਹੋਰ ਫਿਰ ਮੈਂ ਵੀ ਛੇਤੀ ਮੁੜਨਾ ਮੈਂ ਕਿਹਾ।
ਹੋਰ ਨਾ ਨਾ ਭੈਣ ਜੀ, ਅੱਜ ਤਾਂ ਰਹੋ ਤੁਸੀਂ, ਉਹਦੇ ਵੀ ਉਹਦੀ ਮੁੜ ਗਏ।
ਭੈਣ ਜੀ, ਰਿਹਾ ਕਿੱਥੇ ਸਰਦਾ, ਤੁਹਾਨੂੰ ਪਤਾ ਉਹ ਕੱਲੀ ਰਹਿ ਜਾਂਦੀ ਹੈ ਘਰੇ ਬਹੂ। ਮਨਿੰਦਰ ਫਿਰ ਐ ਔਖਾ ਹੋ ਜਾਂਦਾ, ਲਾਡੀ ਦਾ ਤਾਂ ਐਂ ਪਤਾ ਵੀ ਜਿੱਥੇ ਬੈਠ ਜੇ ਉੱਥੇ ਬੈਠ ਜਾਂਦਾ। ਹਾਂ ਤੇ
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਇੱਕ ਰਾਤ ਨਾਲ ਕੀ ਹੁੰਦਾ ਹੈਗਾ। ਹੁਣ ਤਾਂ ਤੁਸੀਂ ਰਹੋ, ਤੜਕੇ ਸਦੇਹਾ ਵਗ ਜਾਓ।
ਕੀ ਕਰਾਂ ਭੈਣ ਜੀ, ਜੀ ਤਾਂ ਬਥੇਰਾ ਕਰਦਾ ਰਹਿਣ ਨੂੰ, ਪਰ ਤੁਹਾਨੂੰ ਪਤਾ ਚੱਲ ਕਿਸੇ ਦਿਨ ਫੇਰ ਆਉਂਗੀ ਮੈਂ ਤੇ ਫੇਰ ਰਾਤ ਲਾ ਕੇ ਜਾਊਂਗੀ।
ਚੱਲ ਮਰਜ਼ੀ ਹੈ ਤੁਹਾਡੀ।
ਹਾਂ,
ਮੈਂ ਤਾਂ ਸਮਾਂ ਦੀ ਸੀ, ਮੈਂ ਕਿਹਾ ਰਾਜ ਲਾ ਜਾਓ ਇੱਕ ਰਾਤ, ਹੁਣ ਤਾਂ ਬਹਾਨੇ ਨਾਲ ਫੇਰ ਕਿਹੜਾ ਰੋਜ਼ ਰੋਜ਼ ਆਈਦਾ।
ਰੋਜ਼ ਰੋਜ਼ ਤਾਂ ਕਿੱਥੇ ਨਿਕਲਿਆ ਜਾਂਦਾ, ਤੁਹਾਨੂੰ ਪਤਾ ਹੀ ਹੈ ਘਰ ਦੀਆਂ ਕਬੀਲਦਾਰੀਆਂ। ਹੋਰ ਸਿਹਤਾਂ ਠੀਕ ਰਹਿੰਦੀਆਂ ਤੁਹਾਡੀਆਂ?
ਹਾਂ ਠੀਕ ਹੈ ਭੈਣ ਜੀ, ਬਸ।
ਹਾਂ, ਬਸ ਆਹੀ ਹੈ, ਦਵਾਈ ਦਵਾਈ ਖਾ ਲੈਣੇ ਤਾਂ ਤੁਰੇ ਫਿਰਦਿਆਂ ਨੇ, ਨਹੀਂ ਤਾਂ।
ਹਾਂ, ਹੋਰ ਦਵਾਈਆਂ ਬੂਟੀਆਂ ਤੇ ਹੀ ਹੈ।
ਹਾਂ, ਚੱਲ
ਹੁਣ ਸਮਾਂ ਹਰਪ੍ਰੀਤ ਵੀ ਅੱਗੇ ਪਰਾਲਾ ਜਿਹਾ ਕਰਕੇ ਦਵਾਈ ਦਵਾ ਲਈ ਸੀ, ਮੇਰੇ ਤਾਂ ਦਵਾਈ ਮੁੱਕੀ ਨੂੰ ਵੀ ਕਈ ਦਿਨ ਹੋ ਗਏ, ਹੁਣ ਇਹ ਤੋਂ ਬਿਨਾਂ ਮੈਂ ਜਾ ਨਹੀਂ ਸਕਦੀ ਸੀ।
ਲੈ ਦੱਸ। ਚੱਲ ਕੋਈ ਨਾ, ਹੁਣ ਦੋਨੇ ਵਗ ਜਾਓ, ਦਵਾਈ ਲੈ ਆਇਓ, ਦਵਾਈ ਦਾ ਨਾਗਾ ਨਾ ਪਾਇਆ ਕਰੋ।
ਹੋਰ ਜਾਵਾਂਗੇ ਭੈਣ ਜੀ, ਲਿਆਵਾਂਗੇ ਦਵਾਈ ਤਾਂ।
ਭੈਣ ਜੀ, ਆਹ ਦਵਾਈਆਂ ਦੇ ਸਿਰ ਤੇ ਹੀ ਹੈ।
ਹੋਰ
ਆ ਲਓ ਮੰਮੀ, ਪਾਣੀ ਪੀ ਲਓ, ਚਾਹ ਮੈਂ ਰੱਖਿਆ ਈ।
ਹਾਂ,
ਆ ਲਓ ਮੰਮੀ, ਤੁਸੀਂ ਵੀ ਪੀ ਲਓ।
ਤੂੰ ਪੀ ਲੈਂਦੀ।
ਮੈਂ ਤਾਂ ਪੀ ਆਈ। ਹੋਰ ਦੱਸੋ, ਹੁਣ ਕਦੋਂ ਆਉਣਗੇ? ਮੇਰੇ ਨਾਲ ਤਾਂ ਗੱਲ ਹੀ ਨਹੀਂ ਕਰਦੇ, ਜਦੋਂ ਮੈਂ ਫੋਨ ਕਰਦੀ ਹਾਂ ਉਦੋਂ ਹੀ ਕਹਿੰਦੇ ਆ, ਹਰਪ੍ਰੀਤ ਮੈਂ ਫੇਰ ਕਰਦਾ, ਮੈਂ ਕੰਮ ਚ ਉਲਝਿਆ ਪਿਆ।
ਪੁੱਤੋ ਬੀਜੀ ਇੰਨਾ ਹੋਇਆ ਪਿਆ, ਮੇਰੇ ਨਾਲ ਕਿਹੜਾ ਉਹ ਗੱਲ ਕਰਦਾ। ਹੁਣ ਵੀ ਮੈਂ ਤੇਰੀ ਭੂਆ ਨੂੰ ਫੋਨ ਲਾਇਆ, ਫਿਰ ਮੈਂ ਲੜੀ, ਮੈਂ ਆਖਿਆ, ਮੈਂ ਕਿਹਾ ਐਂ ਥੋੜੀ ਹੁੰਦਾ ਵੀ ਘਰ ਦੀ ਮੁੜ ਕੇ ਬੰਦਾ ਸਾਰ ਹੀ ਨਾ ਲਵੇ। ਪਹਿਲਾਂ ਮੈਂ ਕਿਹਾ ਵਰਤ ਸੀ, ਜਵਾਕੜੀ ਕੈ ਦਿਨਾਂ ਦੀ ਗਈ ਆ ਉਹ ਵੀ, ਮੈਂ ਕਿਹਾ ਇਹਨੇ ਜਾਣਾ ਸੀਗਾ, ਤੂੰ ਤਾਂ ਇੱਥੇ ਉਲਝਾ ਕੇ ਬਹਿ ਗਈ ਇਹਨੂੰ।
ਮੈਂ ਤਾਂ ਫਿਰ ਗੁੱਸੇ ਚ ਕੀਤਾ ਹੀ ਨਹੀਂ ਫੋਨ ਮੰਮੀ, ਮੈਨੂੰ ਤਾਂ ਲੱਗਦਾ ਆਪਾਂ ਨੂੰ ਭੁੱਲ ਹੀ ਗਏ ਉੱਥੇ ਜਾ ਕੇ।
ਨਹੀਂ ਪੁੱਤ,
ਨਹੀਂ ਕਹਿੰਦਾ ਸੀਗਾ ਆ ਜਾਊਂਗਾ ਮੈਂ, ਉਹ ਨਾ ਥੋੜਾ ਜਿਹਾ ਬਸ ਢਿੱਲ ਮਾਸੀ ਇਹੋ ਜਿਹੀ ਹੋ ਗਈ।
ਹਾਂ, ਕੋਈ ਸੌ ਕੰਮ ਹੁੰਦੇ ਆ ਕਬੀਲਦਾਰੀ ਦੇ, ਭੁੱਲਣਾ ਤਾਂ ਉਹਨੇ ਕੀ ਹੈ।
ਹਾਂ, ਤੇਰਾ ਫੁੱਫੜ ਨੂੰ ਨਾ ਦੌਰਾ ਜਿਹਾ ਪੈ ਜਾਂਦਾ, ਉਹ
ਹੈ
ਅੱਛਾ।
ਹੁਣ ਫੇਰ ਜ਼ਿਆਦਾ ਢਿੱਲਾ ਜਿਹਾ ਹੋ ਗਿਆ, ਉਹਨੂੰ ਦਾਖਲ ਕਰੀ ਬੈਠੇ ਆ ਹੁਣ।
ਓਹੋ।
ਤਾਂ ਹੀ ਨਹੀਂ ਆਇਆ, ਉਹ ਕੋਲੇ ਹੋਊਗਾ ਉੱਥੇ ਹਸਪਤਾਲ ਵਿੱਚ।
ਹਾਂ, ਕੋਲੇ ਆ ਭੈਣ ਜੀ, ਫਿਰ ਇੱਕ ਜਾਣੇ ਬਿਨਾਂ ਸਰਦਾ ਨਹੀਂ, ਕਿ ਖੇਤ 'ਚ ਬੈਠੇ ਆ ਭੈਣ ਕੇ।
ਹਾਂ, ਚੱਲ ਕੋਈ ਨਾ, ਹੁਣ ਆ ਜਾਊਗਾ ਇੱਕ ਦੇ ਦਿਨ, ਫੋਨ ਕਰ ਦਿਓ ਤੁਸੀਂ।
ਹਾਂ ਹਾਂ, ਲੈ ਪੁੱਤ ਮੈਂ ਬਣਾ ਲੈਣੀ ਚਾਹ।
ਨਹੀਂ, ਮੈਂ ਰੱਖ ਰੱਖੀ ਆ। ਆਜ ਮੈਂ ਤਾਂ ਕਹਿੰਦੀ ਤੁਸੀਂ ਵੀ ਅੰਦਰ ਬਹਿ ਜਾਓ ਮੰਮੀ।
ਚੱਲ ਕੋਈ ਨਾ ਪੁੱਤ, ਅੰਦਰ ਚੱਲਦੇ ਆ।
ਆ ਜਾਓ ਭੈਣ ਜੀ, ਉੱਥੇ ਹੀ ਪੀ ਲਿਓ ਚਾਹ, ਆ ਜਾਓ।
ਹਾਂ, ਚੱਲ ਆ ਜਾਓ।
ਲੈ ਜੱਸ ਨੂੰ ਫੋਨ ਕਰਾਂ, ਇਹਨੂੰ ਪੁੱਛਾਂ ਵੀ ਕਦੋਂ ਆਉਣਾ ਕਦੋਂ ਨਹੀਂ। ਵੈਸੇ ਵੀ ਇਹਨੂੰ ਦੱਸਦਾ ਵੀ ਮੈਂ ਆ ਗਈ ਇੱਥੇ, ਨਹੀਂ ਐਂ ਕਹੂਗਾ ਵੀ ਮੇਰੀ ਮਾਂ ਨੂੰ ਇਕੱਲੀ ਨੂੰ ਛੱਡ ਕੇ ਆਪ ਉੱਥੇ ਬੈਠੀ ਆ ਸਾਰੇ ਟੱਬਰ 'ਚ। ਪਹਿਲੀ ਘੰਟੇ 'ਚ ਕਿਹੜਾ ਫੋਨ ਚੱਕਣਾ ਹੁੰਦਾ। ਹੈਲੋ, ਹਾਂਜੀ, ਕਿਵੇਂ ਹੋ? ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ। ਨਾ ਤੁਹਾਨੂੰ ਆਏ ਨਹੀਂ ਪਤਾ ਵੀ ਤੁਹਾਡਾ ਵੀ ਪਿੱਛੇ ਘਰ-ਬਾਰ ਹੈਗਾ, ਤੁਹਾਡਾ ਵੀ ਕੋਈ ਟੱਬਰ ਹੈਗਾ, ਇੱਥੇ ਜਾ ਕੇ ਬਹਿ ਗਏ। ਉਹ ਹਰਪ੍ਰੀਤ ਕੀ? ਹਾਂ, ਮੈਂ ਤਾਂ ਆ ਗਈ, ਮੰਮੀ ਛੱਡ ਗਏ ਸੀਗੇ ਮੈਨੂੰ। ਹੂੰ, ਠੀਕ ਹੈ, ਸਾਰੇ ਵਧੀਆ ਨੇ ਉੱਧਰ ਤਾਂ। ਨਾ ਤੁਸੀਂ ਇੰਨਾ ਕਿੰਨਾ ਕੁ ਉਲਝੇ ਪਏ ਹੋ, ਜਦੋਂ ਫੋਨ ਕਰਦੀ ਸੀ ਮੈਂ ਬਿਜੀ ਹਾਂ, ਮੈਂ ਫੇਰ ਕਰਦਾ, ਤੇ ਮੁੜ ਕੇ ਕਰਦੇ ਨਹੀਂ ਸੀਗੇ। ਜੇ ਤੁਹਾਨੂੰ ਮੰਮੀ ਨੇ ਪਹਿਲਾਂ ਕਿਹਾ ਸੀ ਮੇਰੇ ਜਾਣ ਤੋਂ ਵੀ ਹਰਪ੍ਰੀਤ ਨੇ ਉੱਥੇ ਜਾਣਾ, ਆ ਜਾ, ਹੈਂ ਤੁਸੀਂ ਉੱਥੇ ਵੀ ਆਉਣਾ ਸੀ, ਮੇਰਾ ਵਰਤ ਸੀਗਾ, ਵਰਤ ਖੁਲਾਉਣ ਵੀ ਨਹੀਂ ਆਏ। ਹੂੰ ਹੂੰ, ਮੈਨੂੰ ਪਤਾ ਹੀ ਆ ਜੀ। ਹਾਂ, ਹੁਣ ਬਸ ਆ ਉੱਧਰ ਬਾਕੀ ਸੀ, ਕਾਲਜ ਜਾਇਆ ਕਰੂੰਗੀ। ਹਾਂਜੀ, ਤੁਸੀਂ ਕਦੋਂ ਕੁ ਆਉਂਗੇ? ਅੱਛਾ, ਹਜੇ ਦਿਨ ਹੋਰ ਲੱਗਣਗੇ? ਠੀਕ ਹੈ। ਹਾਂ ਹਾਂ, ਕੋਈ ਗੱਲ ਨਹੀਂ, ਆਪਦਾ ਕੰਮ ਕਾਰ ਕਰੋ ਵਧੀਆ। ਚੱਲ ਜੇ ਭੂਆ ਨੇ ਬੁਲਾਇਆ ਤਾਂ ਹਨਾ, ਹੁਣ ਐਵੇਂ ਕਹਿ ਵੀ ਨਹੀਂ ਸਕਦੇ ਵੀ ਜਾਣਾ, ਆਪ ਨੂੰ ਸਮਝਣਾ ਚਾਹੀਦਾ ਭੂਆ ਨੂੰ। ਹਾਂਜੀ, ਇਹ ਵੀ ਹੈ, ਫਿਰ ਹੋਸਪਿਟਲ 'ਚ ਤਾਂ ਬੈਠ ਵੀ ਨਹੀਂ ਸਕਦੇ ਭੂਆ ਹਨਾ। ਹੂੰ ਹੂੰ, ਕੋਈ ਗੱਲ ਨਹੀਂ, ਜਦੋਂ ਜਮਾਂ ਠੀਕ ਹੋ ਗਏ, ਜਿੰਨਾ ਟਾਈਮ ਛੁੱਟੀ ਨਹੀਂ ਮਿਲਦੀ ਉਹਨਾਂ ਟਾਈਮ ਤੁਸੀਂ ਆਈਓ ਨਾ। ਹਾਂਜੀ, ਧਿਆਨ ਰੱਖੋ। ਹਾਂ, ਕੋਈ ਗੱਲ ਨਹੀਂ, ਮੈਂ ਕਾਲਜ ਵਗ ਜਾ ਕਰੂੰਗੀ, ਧਿਆਨ ਨਾਲ ਆ ਜਾ ਕਰੂੰ ਤੇ ਧਿਆਨ ਨਾਲ ਮੈਂ ਪੜ੍ਹੀ ਵੀ ਜਾਂਦੀ ਹਾਂ। ਹਾਂਜੀ, ਤੁਸੀਂ ਇੱਥੇ ਬੈਠੇ ਕੋਈ ਟੈਨਸ਼ਨ ਨਾ ਲਓ, ਨਾਲੇ ਮੰਮੀ ਕੋਲ ਮੈਂ ਹੈਗੀ ਆ, ਮੰਮੀ ਦਾ ਪੂਰਾ ਧਿਆਨ ਰੱਖਦੀ ਹਾਂ। ਜੀ ਜੀ, ਠੀਕ ਹੈ। ਹੋਰ ਵੀਰਾ ਗੁੱਸਾ ਕਰਦਾ ਸੀਗਾ, ਕਹਿੰਦਾ ਜਦੋਂ ਦਾ ਵਿਆਹ ਕੀਤਾ ਇੱਕ ਵਾਰ ਵੀ ਨੀ ਇੱਥੇ ਆਇਆ, ਆਇਆ ਉਹਦੀ ਵਗ ਜਾਂਦਾ, ਇੱਕ ਰਾਤ ਵੀ ਨੀ ਰਹਿ ਕੇ ਗਿਆ। ਠੀਕ ਹੈ ਜੀ, ਜਿੰਨਾ ਟਾਈਮ ਰਹਿਣਾ ਹੋਇਆ ਰਹਿ ਆਈਓ। ਹਾਂ, ਵੈਸੇ ਤਾਂ ਮੈਂ ਕੋਈ ਗੱਲ ਨਹੀਂ ਕਹਿ ਤਾ ਸੀਗਾ ਵੀਰੇ ਨੂੰ, ਸਮਝ ਗਿਆ ਸੀਗਾ ਵੀਰਾ। ਹਾਂਜੀ ਹਾਂਜੀ, ਚੰਗਾ ਜੀ, ਚਲੋ ਧਿਆਨ ਰੱਖੋ, ਕਰ ਲਿਓ ਫੋਨ ਫ੍ਰੀ ਹੋ ਕੇ। ਠੀਕ ਹੈ। ਚੱਕ ਆਹ ਸਿਆਪਾ ਵੀ ਮੁਕਾ ਤਾ, ਗੱਲ ਕਰ ਲਈ, ਦੱਸਤਾ ਇਹਨੂੰ ਵੀ ਮੈਂ ਆ ਗਈ ਇੱਥੇ। ਇਹ ਅੱਡ ਜੇ ਨੂੰ ਫੋਨ ਕਰੋ, ਲੈਕਚਰ ਦੇਣ ਲੱਗੀ, ਧਿਆਨ ਰੱਖੀ ਮੰਮੀ ਦਾ, ਕੰਮ ਕਾਰ ਕਰ ਲਈ, ਬਾਹਲਾ ਕੰਮ ਨਾ ਕਰਾਈ, ਮੰਮੀ ਬਿਮਾਰ ਆ। ਇਹ ਗੱਲਾਂ ਤਾਂ ਮੈਨੂੰ ਵੀ ਪਤਾ, ਮੰਮੀ ਤਾਂ ਕਿੱਦੇ ਦੀ ਬਿਮਾਰ ਆ। ਕੰਮ ਕਰਨ ਵਾਲੇ ਮੰਮੀ ਬਿਮਾਰ ਹੋ ਜਾਂਦੀ ਆ, ਊਂ ਤੁਰਨ ਫਿਰਨ ਲੱਗੇ ਮੰਮੀ ਬਿਮਾਰ ਨਹੀਂ ਹੁੰਦੀ। ਵਧੀਆ, ਮੈਂ ਤਾਂ ਕਹਿੰਦੀ ਆਵੇ ਨਾ ਇੱਥੇ, ਬੈਠਾ ਉੱਥੇ ਐਵੇਂ ਜਾਨ ਜੀ ਖਾਈ ਜਾਂਦਾ। ਮਾਂ ਮੈਨੂੰ ਤਾਂ ਫਿਰ ਡਰਾਮੇ ਜਿਹੇ ਕਰਨੇ ਸੀਗੇ, ਮੈਂ ਤਾਂ ਵੀ ਆਇਆ ਨਹੀਂ ਆਇਆ ਨਹੀਂ। ਬੈਟ ਮਿੱਟ ਵੀ ਨਾ ਖੋਲਿਆ। ਹੋਰ ਦੱਸ ਤੈਨੂੰ, ਜੇ ਤੂੰ ਹੁੰਦਾ ਫਿਰ ਵੀ ਮੈਂ ਵਰਤ ਤਾਂ ਐਵੇਂ ਹੀ ਖੋਲਣਾ ਸੀ ਜਿਵੇਂ ਮੈਂ ਸੋਚਿਆ ਸੀਗਾ। ਐਵੇਂ ਫਾਲਤੂ ਦਾ ਮੱਥਾ ਮਾਰਨਾ ਇਹਨਾਂ ਨਾਲ। ਚੱਲ ਹਰਪ੍ਰੀਤ, ਮੈਂ ਤਾਂ ਐਂ ਸੋਚਦੀ ਹਾਂ ਬਾਹਰ ਮੰਮੀ ਕੋਲ ਜਾਵਾਂ ਜਾਂ ਇੱਥੇ ਠੀਕ ਆ। ਮੈਂ ਤਾਂ ਕਹਿੰਦੀ ਰੈਸਟ ਕਰ ਲੈਣੀ ਥੋੜਾ ਟਾਈਮ। ਪਹਿਲਾਂ ਉੱਥੇ ਸਾਰਾ ਦਿਨ ਉਹਨਾਂ ਦੇ ਵੀਰੇ ਨਾਲ ਗੱਲਾਂ ਸੁਣੀ ਗਈ, ਹੁਣ ਇੱਥੇ ਆ ਕੇ ਇਹੀ ਸਿਆਪਾ ਕੰਮਾਂ ਕਾਰਾਂ ਦਾ। ਪਤਾ ਨਹੀਂ ਕਦੋਂ ਟੈਨਸ਼ਨ ਫ੍ਰੀ ਹੋਊਂਗੀ ਮੈਂ ਤਾਂ, ਸਾਰਾ ਟੈਨਸ਼ਨ ਹੀ ਬਣੀ ਰਹਿੰਦੀ ਆ।